ਉਹ ਹਾਂਜੀ, ਮਾਝੇ ਵਾਲਿਓ, ਮਾਲਵੇ ਵਾਲਿਓ, ਦੁਆਬੇ ਵਾਲਿਓ, ਤੁਹਾਡੇ ਨਾਲੋਂ ਜ਼ਿਆਦਾ ਨੰਬਰ ਤਾਂ ਯੂ ਐਸ ਏ ਵਾਲੇ ਲੈ ਗਏ, ਕਿਉਂਕਿ ਆਹ ਆਪਣਾ ਬਾਰਾਂ ਸੀਟਰ ਸੋਫਾ ਚੱਲਿਆ ਯੂ ਐਸ ਏ ਦੇ ਵਿੱਚ। ਤੇ ਇਹਦੀ ਜੇ ਮੈਂ ਕੁਆਲਿਟੀ ਦੀ ਗੱਲ ਕਰਾਂ, ਐਚ ਆਰ ਦੀ ਸਪੈਸ਼ਲ ਫੋਮ ਪਾਈ ਹੋਈ ਆ ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖ ਹੀ ਸਕਦੇ ਹੋ ਤੇ ਡਿਜ਼ਾਈਨ ਵੀ ਦੇਖ ਸਕਦੇ ਹੋ। ਤੇ ਕਲਰ ਦੀ ਮੈਂ ਗੱਲ ਕਰਾਂ, ਜਿਹੜਾ ਮਰਜ਼ੀ ਰੰਗ ਤੁਹਾਨੂੰ ਪਸੰਦ ਆ, ਉਹ ਰੰਗ ਦੇ ਵਿੱਚ ਤੁਸੀਂ ਸੋਫਾ, ਕੋਈ ਵੀ ਫਰਨੀਚਰ ਤਿਆਰ ਕਰਵਾ ਸਕਦੇ ਹੋ। ਤੇ ਹੋਰ ਤਾਂ ਹੋਰ ਡਿਜ਼ਾਈਨ, ਤੁਸੀਂ ਸਾਡੇ ਡਿਜ਼ਾਈਨ ਦੇ ਉੱਤੇ ਲਿਮਟਿਡ ਨਹੀਂ ਰਹਿਣਾ। ਸਭ ਤੋਂ ਪਹਿਲਾਂ ਸਾਡੇ ਪੇਜ ਦੇ ਉੱਤੇ ਜਾਓ ਇੰਸਟਾਗ੍ਰਾਮ ਦੇ ਉੱਤੇ, ਤੁਹਾਨੂੰ ਕਈ ਸਾਰੇ ਡਿਜ਼ਾਈਨ ਮਿਲ ਜਾਣਗੇ। ਬਾਕੀ ਜਿਹੜਾ ਡਿਜ਼ਾਈਨ ਤੁਸੀਂ ਕਹੋਗੇ, ਉਹੀ ਡਿਜ਼ਾਈਨ ਦੇ ਵਿੱਚ ਬੈਸਟ ਕੁਆਲਿਟੀ ਦੇ ਵਿੱਚ ਤੇ ਜੈਨੂਇਨ ਪ੍ਰਾਈਸ ਦੇ ਵਿੱਚ ਤੁਹਾਨੂੰ ਫਰਨੀਚਰ ਤਿਆਰ ਕਰਕੇ ਦੇਵਾਂਗੇ। ਜ਼ਿੰਮੇਵਾਰੀ ਸਾਰੀ ਸਾਡੀ ਹੋ ਜੂਗੀ। ਜਦੋਂ ਆਪਣੇ ਬਾਹਰਲੇ ਪੰਜਾਬੀ ਭਰਾ ਵੱਧ ਚੜ੍ਹ ਕੇ ਫਰਨੀਚਰ ਖਰੀਦ ਰਹੇ ਆ, ਤਾਂ ਤੁਸੀਂ ਪਿੱਛੇ ਕਿਉਂ ਰਹਿਣਾ? ਕਿਉਂ ਪੈਸੇ ਖਰਾਬ ਕੀਤੇ ਨੇ? ਜੇ ਤੁਸੀਂ ਫਰਨੀਚਰ ਖਰੀਦਣਾ ਤਾਂ ਸਾਡੇ ਕੋਲੇ ਆਇਓ, ਤੁਹਾਨੂੰ ਬੈਸਟ ਕੁਆਲਿਟੀ ਦੇਵਾਂਗੇ। ਤੇ ਆਹ ਜਿਹੜਾ ਤੁਸੀਂ ਫਰਨੀਚਰ ਪਿੱਛੇ ਦੇਖ ਰਹੇ ਹੋ, ਸਾਰੀ ਸਾਈਡਾਂ ਉੱਤੇ ਦੇਖ ਰਹੇ ਹੋ, ਸਾਰਾ ਫਰਨੀਚਰ ਅੱਜ ਚੱਲਿਆ ਹੈਗਾ ਯੂ ਐਸ ਏ ਦੇ ਵਿੱਚ। ਪਰ ਕੁਝ ਕੁ ਸਵਾਲ ਮੇਰੇ ਬਾਹਰਲੇ ਵੀਰਾਂ ਦੇ ਵੀ ਇਹ ਹੁੰਦਾ ਵੀ ਮੰਨ ਲਿਆ ਆਪਾਂ ਨੂੰ ਇੰਡੀਆ ਦੇ ਵਿੱਚ ਫਰਨੀਚਰ ਸਸਤਾ ਪੈ ਗਿਆ, ਬਾਹਰਲੇ ਮੁਲਕਾਂ ਦੇ ਮੁਕਾਬਲੇ ਫਰਨੀਚਰ ਸਸਤਾ ਪੈ ਗਿਆ, ਪਰ ਉੱਥੇ ਕਸਟਮ ਕਲੀਅਰੈਂਸ ਦਾ ਖਰਚਾ, ਐਕਸਪੋਰਟ ਦਾ ਖਰਚਾ, ਹੋਰ ਕਈ ਖਰਚੇ ਲਾ ਕੇ ਵੀ ਕਿਤੇ ਇਹ ਨਾ ਹੋਵੇ ਜਿਹੜੇ ਪੈਸੇ ਅਸੀਂ ਫਰਨੀਚਰ ਦੇ ਵਿੱਚੋਂ ਬਚਾਈਏ, ਉਹ ਤੋਂ ਕਿਤੇ ਜ਼ਿਆਦਾ ਪਹੁੰਚਣ ਤੇ ਲੱਗ ਜਾਣ। ਪਰ ਇਹ ਵਹਿਮ ਮੈਂ ਤੁਹਾਡਾ ਦੂਰ ਕਰ ਦਿੰਦਾ, ਕਿਉਂਕਿ ਸਾਰੇ ਖਰਚੇ ਲਾ ਕੇ ਵੀ ਤੁਸੀਂ ਆਪਣੇ ਕਈ ਸਾਰੇ ਪੈਸੇ ਬਚਾ ਸਕਦੇ ਹੋ। ਜੇ ਫੋਰ ਐਗਜ਼ਾਮਪਲ ਤੁਸੀਂ ਲੱਖ ਰੁਪਏ ਦੀ ਕੋਈ ਚੀਜ਼ ਖਰੀਦ ਰਹੇ ਹੋ, ਤਾਂ ਤੁਹਾਨੂੰ ਇੱਧਰ ਤੀਹ ਹਜ਼ਾਰ, ਪੈਂਤੀ ਹਜ਼ਾਰ ਰੁਪਏ ਦੇ ਵਿੱਚ ਉਹ ਚੀਜ਼ ਮਿਲ ਜੂਗੀ ਤੇ ਉਹਦੇ ਵਿੱਚ ਦਸ ਵੀਹ ਹਜ਼ਾਰ ਇੱਕ ਆਈਟਮ ਦੇ ਮੁਕਾਬਲੇ ਤੁਹਾਡਾ ਖਰਚਾ ਵੀ ਪੈ ਗਿਆ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਤੁਹਾਡੇ ਕਿੰਨੇ ਕੁ ਪੈਸੇ ਬਚ ਜਾਣਗੇ। ਤੇ ਇਹੀ ਗੱਲ ਮੈਂ ਬਾਹਰਲੇ ਵੀਰਾਂ ਨੂੰ ਨਹੀਂ, ਪੰਜਾਬ ਦੇ ਵਿੱਚ ਰਹਿੰਦੇ ਵੀਰਾਂ ਨੂੰ ਵੀ ਦੱਸਣਾ ਚਾਹਣਾ ਕਿ ਸਾਡੀ ਖੁਦ ਦੀ ਮੈਨੂਫੈਕਚਰਿੰਗ ਆ। ਤੁਸੀਂ ਦੇਖ ਵੀ ਸਕਦੇ ਹੋ, ਅਸੀਂ ਸਾਰਾ ਫਰਨੀਚਰ ਆਪ ਤਿਆਰ ਕਰਦੇ ਹਾਂ ਤੇ ਪੰਜਾਬ ਦੇ ਮੁਕਾਬਲੇ ਵਿੱਚ ਬਹੁਤ ਘੱਟ ਰੇਟ ਦੇ ਉੱਤੇ ਤੁਹਾਨੂੰ ਫਰਨੀਚਰ ਪ੍ਰੋਵਾਈਡ ਕਰਦੇ ਹਾਂ। ਤੇ ਤੁਸੀਂ ਇਹ ਸਾਰਾ ਫਰਨੀਚਰ ਘਰੇ ਬੈਠੇ ਵੀ ਆਰਡਰ ਕਰ ਸਕਦੇ ਹੋ। ਜ਼ਿਆਦਾ ਜਾਣਕਾਰੀ ਤੁਸੀਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਉਹ ਤੇ ਕਾਲ ਕਰਕੇ ਲੈ ਸਕਦੇ ਹੋ ਜਾਂ ਸਾਨੂੰ ਫੋਲੋ ਕਰਕੇ ਡੀਐਮ ਵੀ ਕਰ ਸਕਦੇ ਹੋ।